ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਰੋਜ਼ਾਨਾ ਰਾਸ਼ੀਫਲ ਲੈ ਕੇ ਹਾਜ਼ਰ ਹਾਂ, ਜਿੱਥੇ ਤੁਸੀਂ ਜਾਣੋਗੇ ਆਪਣੇ ਦਿਨ ਦੀ ਸਥਿਤੀ, ਸੁਝਾਅ ਅਤੇ ਸੰਭਾਵਨਾ। ਦੀਵਾਲੀ ਦੇ ਪਵਿੱਤਰ ਤਿਉਹਾਰ ਤੇ ਜੇ ਤੁਸੀਂ ਆਪਣੀ ਰਾਸ਼ੀ ਅਨੁਸਾਰ ਇਹ ਚੀਜ਼ਾਂ ਦਾਨ ਕਰੋ ਤਾਂ ਮਾਂ ਲਕਸ਼ਮੀ ਦਾ ਅਸੀਸ ਤੁਹਾਡੇ ਘਰ ਵਿੱਚ ਵਸ ਜਾਂਦਾ ਹੈ। ਆਓ ਜਾਣਦੇ ਹਾਂ ਤੁਹਾਡੀ ਰਾਸ਼ੀ ਲਈ ਕਿਹੜੀਆਂ ਚੀਜ਼ਾਂ ਦਾਨ ਕਰਨੀਆਂ ਸ਼ੁਭ ਹਨ। ਮੇਸ਼ ਰਾਸ਼ੀ, ਲਾਲ ਰੰਗ ਦਾ ਕੱਪੜਾ ਜਾਂ ਲਾਲ ਮਸੂਰ ਦੀ ਦਾਲ ਦਾਨ ਕਰੋ। ਇਹ ਤੁਹਾਡੀ ਕਿਸਮਤ ਚਮਕਣ ਲੱਗਦੀ ਹੈ ਅਤੇ ਆਰਥਿਕ ਤੰਗੀ ਦੂਰ ਹੋ ਜਾਏਗੀ। ਵ੍ਰਿਸ਼ਭ ਰਾਸ਼ੀ ਵੱਲ ਸਫੇਦ ਮਿੱਠਾ ਜਾਂ ਚਾਂਦੀ ਦੀ ਚੀਜ਼ ਦਾਨ ਕਰੋ। ਮਾਂ ਲਕਸ਼ਮੀ ਤੁਹਾਡੇ ਘਰ ਵਿੱਚ ਸਥਾਈ ਧਨ ਦੀ ਵਰਖਾ ਕਰੇਗੀ। ਮਿਥੁਨ ਰਾਸ਼ੀ, ਹਰੇ ਰੰਗ ਦਾ ਕੱਪੜਾ ਜਾਂ ਮੂੰਗ ਦੀ ਦਾਲ ਦਾਨ ਕਰੋ। ਤੁਹਾਡੇ ਬਾਣੀ ਵਿੱਚ ਮਿਠਾਸ ਅਤੇ ਧਨ ਦਾ ਵਾਧਾ ਹੋਵੇਗਾ। ਦੁੱਧ ਜਾਂ ਕਰਕ ਰਾਸ਼ੀ ਵਾਲੇ ਦੁੱਧ ਜਾਂ ਚਾਵਲ ਦਾਨ ਕਰੋ। ਇਸ ਨਾਲ ਪਰਿਵਾਰ ਵਿੱਚ ਸ਼ਾਂਤੀ ਤੇ ਸੁੱਖ ਸਮਰਿੱਧੀ ਰਹੇਗੀ। ਅੱਗੇ ਗੱਲ ਕਰਦੇ ਹਾਂ ਸਿੰਘ ਰਾਸ਼ੀ ਫਲ ਦੀ। ਗੁੜ ਤੇ ਗੇਹੂੰ ਦਾਨ ਕਰੋ। ਸਰਕਾਰੀ ਨੌਕਰੀ, ਇੱਜ਼ਤ ਦੇ ਰੁਤਬੇ ਵਿੱਚ ਵਾਧਾ ਹੋਏਗਾ। ਕੰਨਿਆ ਰਾਸ਼ੀ ਫਲ, ਹਰੀਆਂ ਸਬਜ਼ੀਆਂ ਜਾਂ ਕਿਤਾਬਾਂ ਦਾਨ ਕਰੋ। ਤੁਹਾਡੀ ਬੁੱਧੀ ਤੇ ਆਮਦਨ ਦੋਵੇਂ ਵਧਣਗੇ। ਤੁਲਾ ਰਾਸ਼ੀ ਫਲ, ਸੁਗੰਧਿਤ ਅਗਰਬੱਤੀ ਜਾਂ ਸ਼ਿੰਗਾਰ ਦੀ ਚੀਜ਼ ਦਾਨ ਕਰੋ। ਰਿਸ਼ਤਿਆਂ ਵਿੱਚ ਪਿਆਰ ਅਤੇ ਧਨ ਦਾ ਆਗਮਨ ਹੋਏਗਾ। ਵ੍ਰਿਸ਼ਭ ਰਾਸ਼ੀ ਫਲ, ਫੁੱਲ ਜਾਂ ਮਸਾਲੇ ਦਾਨ ਕਰੋ। ਤੁਹਾਡੀ ਅਟਕੀ ਹੋਈ ਕਿਸਮਤ ਚੱਲਣ ਲੱਗ ਜਾਏਗੀ। ਅੱਗੇ ਗੱਲ ਕਰਦੇ ਹਾਂ ਧਨੂ ਰਾਸ਼ੀ ਫਲ, ਪੀਲੇ ਰੰਗ ਦੇ ਕੱਪੜੇ ਜਾਂ ਚਣੇ ਦੀ ਦਾਲ ਦਾਨ ਕਰੋ। ਧਾਰਮਿਕ ਕਾਰਜਾਂ ਵਿੱਚ ਰੁਚੀ ਵਧੇਗੀ ਤੇ ਧਨ ਦੀ ਪ੍ਰਾਪਤੀ ਹੋਏਗੀ। ਅੱਗੇ ਗੱਲ ਕਰਦੇ ਹਾਂ ਮਕਰ ਰਾਸ਼ੀ ਫਲ, ਕਾਲੇ ਰੰਗ ਦਾ ਜਾਂ ਕੰਬਲ ਜਾਂ ਤਿਲ ਦਾਨ ਕਰੋ। ਸ਼ਨੀ ਦੇ ਪ੍ਰਭਾਵ ਤੋਂ ਮੁਕਤੀ ਤੇ ਲక్ష్ਮੀ ਜੀ ਦੀ ਕਿਰਪਾ ਹੋਏਗੀ। ਗੱਲ ਕਰਦੇ ਹਾਂ ਕੁੰਭ ਰਾਸ਼ੀ ਫਲ, ਕਾਲੀ ਦਾਨ ਜਾਂ ਲੋਹੇ ਦੀਆਂ ਚੀਜ਼ਾਂ ਦਾਨ ਕਰੋ। ਅਜਿਹੀ ਅਚਾਨਕ ਧਨ ਲਾਭ ਤੇ ਕਾਰੋਬਾਰ ਵਿੱਚ ਤਰੱਕੀ ਹੋਵੇਗੀ। ਮੀਨ ਰਾਸ਼ੀ ਫਲ, ਪੀਲੇ ਮਿੱਠੇ ਜਾਂ ਕੇਲੇ ਦਾ ਦਾਨ ਕਰੋ। ਇਸ ਨਾਲ ਮਾਂ ਲਕਸ਼ਮੀ ਦੀ ਵਿਸ਼ੇਸ਼ ਕਿਰਪਾ ਹੋਵੇਗੀ। ਦੀਵਾਲੀ ਤੇ ਦਾਨ ਕਰਨਾ ਸਿਰਫ ਧਨ ਨਹੀਂ ਵਧਾਉਂਦਾ, ਇਹ ਸਕਾਰਾਤਮਕ ਊਰਜਾ ਅਤੇ ਲਕਸ਼ਮੀ ਪ੍ਰਾਪਤੀ ਦਾ ਸੰਬੰਧਿਤ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ।